ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ, ਫਾਰਮ ਚੋਂ ਬਣਾਉਣ ਲੱਗੇ ਆ। ਇੱਧਰਲੀ ਸਾਈਡ ਬਾਈ ਦਾ ਸੈੱਟ ਪਾਇਆ ਵਾ। ਬਹੁਤ ਚੰਗੀਆਂ ਬਾਈ ਕੋਲੇ ਗਾਵਾਂ ਨੇ, ਚੰਗੇ ਦੁੱਧ ਤੇ ਚੱਲ ਰਹੀਆਂ ਨੇ। ਤੇ ਜਿਸ ਪਿੰਡ 'ਚੋਂ ਵੀਡੀਓ ਬਣਾ ਰਹੇ ਆ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ। ਨੇੜੇ ਪਿੰਡ ਬਾਈ ਨੂੰ ਭਦੌੜ, ਸਹਿਣਾ, ਭਾਈ ਰੂਪਾ ਨੇੜੇ ਰਹਿ ਜਾਂਦਾਗਾ। ਮੋਬਾਈਲ ਨੰਬਰ ਬੋਲਿਓ ਬਾਈ ਜੀ।
94654।
94654।
22847।
22847 ਇਹ ਬਾਈ ਦਾ ਕੰਟੈਕਟ ਨੰਬਰ ਆ, ਨੋਟ ਕਰ ਲਓ, ਸਕਰੀਨ ਤੇ ਚੱਲ ਰਿਹਾ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ?
ਬਹੁਤ ਵਧੀਆ ਡਾਕਟਰ ਸਾਹਿਬ।
ਚਲੋ ਵਧੀਆ। ਕਿਵੇਂ ਚੱਲਦਾ ਕੰਮ ਕਾਰ?
ਕੰਮ ਡਾਕਟਰ ਬਹੁਤ ਵਧੀਆ ਚੱਲੀ ਜਾਂਦਾ।
ਠੀਕ ਆ।
ਹਾਂ, ਆਈ ਜਾਂਦਾ ਮਾਲ ਵਿਕੀ ਜਾਂਦਾ।
ਨਾਲ ਦੀ ਨਾਲ ਮਾਲ ਵਿਕੀ ਜਾਂਦਾ, ਵੀਡੀਓ ਪਾਉਣ ਦਾ ਟਾਈਮ ਹੀ ਨਹੀਂ ਮਿਲਦਾ ਹਨਾ।
ਹਾਂ, ਨਾ ਨਾ ਟਾਈਮ ਹੀ ਨਹੀਂ, ਮਾਲ ਆਨਲਾਈਨ ਵਿਕੀ ਜਾਂਦਾ।
ਸਹੀ।
ਆ ਵੀ ਆਪਣੇ ਕੋਲ ਬੱਸਾਂ ਪਰਸੋਂ ਹੀ ਆਈਆਂ ਸੀ।
ਓਕੇ,
ਹਾਂ, ਤੇ ਅੱਜ ਮੈਂ ਕਿਹਾ ਚੱਲ ਮਾਣ ਹੋ ਗਿਆ, ਮੈਂ ਵੀਡੀਓ ਪਾ ਦਈਏ, ਬਈ ਦੀ ਵੀਡੀਓ ਪੈਂਦੀ ਰਹੇ ਚੰਗੀ ਆ।
ਸਹੀ ਗੱਲ ਆ। ਊਂ ਤਾਂ ਮੰਨ ਕੇ ਚੱਲ ਆਪਾਂ ਪੰਜ ਚਾਰ ਇਕੱਠੀਆਂ ਕਰਕੇ ਪਾਉਨੇ ਆ, ਚੱਲ ਅੱਜ ਫਿਰ ਦੋ ਦੀ ਬਣੇ ਵੀ।
ਐਂ ਜੇ ਹੋ ਜਾਂਦਾ ਵੀ ਹਾਂ ਅੱਜ ਦੋ ਦੇ ਐਂ ਬਣ ਗਈ, ਚੱਲ ਵੀ ਫਿਰ ਮਾਲ ਇਕੱਠਾ ਹੁੰਦਾ ਨਹੀਂ, ਬੱਸੀ ਚੰਗੀ ਨਿਕਲਦੀ ਨਹੀਂ। ਚਲ ਐ ਸੀ ਮੈਂ ਫਿਰ ਇਹਨਾਂ ਗਾਹਕ ਜੁੜਿਆ ਰਹਿੰਦਾ, ਆਪਾਂ ਕਰਾਂ ਵੀਡੀਓ ਦਿਖਾ ਦਈਏ।
ਸਹੀ ਗੱਲ ਆ ਬਾਈ।
ਹਾਂ, ਨਹੀਂ ਬੱਸੀਆਂ ਤਾਂ ਆਈ ਜਾਂਦੀਆਂ ਜਾਈ ਜਾਂਦੀਆਂ।
ਤੇ ਦੰਦੋਂ ਦੋਨੇ ਖੀਰੀਆਂ,
ਹਾਂ ਡਾਕਟਰ, ਦੋਨੋਂ ਖੀਰ ਨੇ, ਚਾਰ ਚਾਰ ਹੀ ਥਣ ਹੋਣਗੇ, ਗਾਰੰਟੀ ਹੈ ਅਗਲੇ ਦੇ।
ਮੌਕੇ ਤੱਕ ਦੀ ਗਾਰੰਟੀ।
ਹੈ ਨਾ ਨਾ ਸੀਮਨ ਅੱਗੇ ਵੀ ਨਹੀਂ ਬੋਲੇ, ਹੁਣ ਵੀ ਨਹੀਂ ਬੋਲਣਾ, ਬੱਸੀਆਂ ਨੇ ਆਪੇ ਬੋਲਣਾ।
ਸੀਮਨ ਆਪਾਂ ਦੱਸਣਾ ਕੋਈ ਨਹੀਂ।
ਹਾਂ, ਦੁੱਧ ਸੇਵਾ ਵਾਲਾ ਡਾਕਟਰ ਪੂਰਾ ਚੰਗਾ।
ਦੁੱਧ ਅੱਗੇ ਸੇਵਾ ਦਾ ਹਨਾ, ਵੈਸੇ ਉਹ ਚੰਗੇ ਰਿਕਾਰਡ ਦੀਆਂ ਹਨਾ।
ਅਗਲੇ ਨੇ ਸਾਨੂੰ ਯਾਰ 30 30 ਕਹਿ ਕੇ ਦਿੱਤੀਆਂ, ਜਿਹੜਾ ਮਾਮਲਾ 30 30 ਲੀਟਰ ਦਾ ਰਿਕਾਰਡ ਹੈ, ਠੀਕ ਹੈ ਨਾ?
ਠੀਕ ਆ, ਠੀਕ ਆ ਬਾਈ।
ਜਿਹੜਾ ਜਿਹੜਾ ਆਪਾਂ ਚੋਂਦੇ ਨੇ, ਆਪਾਂ ਉਹ ਗੱਲ ਮੰਨਦੇ ਨਹੀਂ।
ਸਹੀ ਆ।
ਤੇ ਦੁੱਧ ਸੇਵਾ ਦਾ। ਬਾਕੀ ਬੱਚੇ ਦਿਖਾ ਦੇ।
ਇਹਦੇ ਤੋਂ ਸ਼ੁਰੂ ਕਰ ਲੈਨੇ। ਕਿੰਨੀ ਉਮਰ ਹੈ ਬੱਚੀ ਦੀ?
ਇਹ ਡਾਕਟਰ ਮੰਨ ਕੇ ਚੱਲ ਤੂੰ 12 ਕੁ ਮਹੀਨਿਆਂ ਦੀ ਉਮਰ ਆ।
12 ਮਹੀਨਿਆਂ ਦੀ ਉਮਰ।
ਹਾਂ, ਤੇ ਟੀਕੇ ਦੇ ਮੈਂ ਮੰਨ ਤੂੰ ਕਾਬਲ ਹੀ ਆ ਬੱਸੀ।
ਠੀਕ ਆ ਬਾਈ। ਜਮਾ ਕਾਬਲ ਆ ਟੀਕੇ ਦੇ ਤਾਂ ਹਨਾ।
ਹਾਂ, 15-20 ਦਿਨਾਂ ਚ ਬੱਸੀ ਨੇ ਟੀਕਾ ਲੈ ਜਾਣਾ,
ਕੱਦ ਚੰਗਾ, ਵਜਨ ਚੰਗਾ, ਜਾਨ ਸਾਰ ਸੀਮਨ ਕਰਮ ਵਾਲੀਆਂ ਲੈਣਾ।
ਪੂਰੀ ਚੰਗੀ ਡਾਕਟਰ। ਹਾਂ ਹਾਂ ਹਾਂ,
ਨਾਸਾਂ ਗੁਲਾਬੀ, ਪ੍ਰਿੰਟ ਇੱਕ ਨੰਬਰ, ਤੋਰਾ ਇੱਕ ਨੰਬਰ, ਗੁਲਾਬੀ ਥਣ, ਚਾਰ ਥਣ ਹੋਣਗੇ।
ਤੇ ਗੁਲਾਬ ਵੀ ਥਾਣਾ ਡਾਕਟਰ ਦਿਖਾ ਦੇ, ਮਾਰ ਦੇ ਕੈਮਰਾ ਬੱਚੇ ਨੂੰ। ਚਾਰ ਥਾਣਾ ਦੀ ਗਾਰੰਟੀ ਵਾਲੇ ਘਰ ਤੱਕ ਦੀ ਹੈ, ਮੌਕੇ ਗੁੰਮੀ ਦੀ ਕੋਈ ਵੀ ਨੁਕਸ ਹੋਵੇ ਯਾਰ ਬੱਸੀ ਦੀ ਆਪਣੀ ਗਾਰੰਟੀ ਹੋਊਗੀ।
ਬਿਊਟੀ ਦੇ, ਸਹੀ ਗੱਲ ਆ, ਫੁੱਲ ਬਿਊਟੀ ਹੈ। ਹਜੇ ਤਾਂ ਬਾਈ ਕਹਿੰਦਾ ਲਾਈਟ ਨਹੀਂ ਸੀ, ਨਵਾਈਆਂ ਨਹੀਂ ਗਈਆਂ, ਚਮਕ ਚਮਕ ਤਾਂ ਦੁੱਗਣੀ ਆ ਕਰਮ ਵਾਲੀਆਂ ਦੀ।
ਹਾਂ, ਨਾ ਨਾ ਨਵਾਂਗਾ ਨਹੀਂ ਡਾਕਟਰ ਅੱਜ। ਹਾਂ ਹਾਂ ਹਾਂ, ਫੇਰ ਇਹ ਸ਼ੀਸ਼ੇ ਨੂੰ ਚਮਕਣ ਲਾ ਦਿੰਦੇ।
ਹਾਂ, ਬਿਊਟੀ ਚੈੱਕ ਕਰੋ। ਸਹੀ ਗੱਲ ਆ ਬਾਈ।
ਹਾਂ, ਨਵਾਂਗਾ ਹੀ ਨਹੀਂ ਅੱਜ ਆਪਾਂ
ਕੁਆਲਿਟੀ ਦੇਖੋ, ਉੱਤੋਂ ਪੱਧਰ ਜਮਾ ਬਾਈ ਹਨਾ।
ਜਮਾ ਪਤਾ ਡਾਕਟਰ ਨਹੀਂ ਆਇਆ ਚੰਗਾ ਡਾਕਟਰ।
ਬਹੁਤ ਚੰਗਾ ਬੱਚਾ ਯਾਰ ਹਨਾ।
ਬਾਕੀ ਪਲਿਆ ਵਾ ਦੇਖ ਤੂੰ, ਮੱਲਿਆ ਵਾ ਦੇਖ ਬੱਚਾ ਕਿੰਨਾ ਗਾ।
ਸਹੀ ਗੱਲ ਆ। ਲੈ ਮੀਟ ਇੱਕ ਨੰਬਰ, ਝੋਲੀ ਨੇੜ ਤੋਂ ਚੈੱਕ ਕਰਵਾਉਣਾ, ਬਲ ਬੁਲ ਪੂਰੇ ਆ।
ਹਾਂ ਡਾਕਟਰ, ਬਲਾਂ ਵਾਲੀ ਝੋਲੀ ਦਿਖਾਉਂਦੇ ਆਪਾਂ ਬੱਚੇ ਦੀ।
ਲੈ ਚਾਰ ਥਣ ਹੋਣਗੇ, ਗਾਰੰਟੀ ਹੋਊਗੀ, ਕਟਾ ਵੀ ਹੋਣਗੇ।
ਹਾਂ, ਗਾਰੰਟੀ ਗਾਰੰਟੀ ਡਾਕਟਰ ਘਰ ਤੱਕ ਦੀ ਗਾਰੰਟੀ ਹੈ।
ਲੈ ਕਿਆ ਬਾਤ ਐ ਪਿਆ, ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਹਨਾ।
ਦੇਖ ਝੋਲੀ ਪੱਟੀ ਵੀ ਵਸੀਲ। ਹਾਂ, ਗੁਲਾਬੀ ਥਾਂ
ਕਿਆ ਬਾਤ ਆ। ਗੱਬਣਾ ਵਾਂਗੂ ਝੋਲੀ ਥੋੜੀ ਥੋੜੀ ਪੱਟਣੀ ਸਟਾਰਟ ਕਰ ਲਈ।
ਜਮਾਂ ਡਾਕਟਰ ਗੱਭਣਾ ਨੂੰ ਝੋਲੀ ਪੱਟੀ ਹੋਈ ਦੇਖ ਤੂੰ, ਲੈ ਦੇਖ ਝੋਲੀ ਕਿੱਡੀ ਚੰਗੀ ਲੈ ਵੀ ਹੈ।
ਇਹ ਬਰੀਡ ਦੀ ਨਿਸ਼ਾਨੀ ਆ, ਨਸਲ ਦੀ ਨਿਸ਼ਾਨੀ ਆ ਇਹ।
ਇੱਥੋਂ ਨਿਸ਼ਾਨੀ ਹੁੰਦੀ ਹੈ ਡਾਕਟਰ।
ਸਹੀ ਗੱਲ ਆ।
ਹਾਂ ਹਾਂ, ਦੰਦ ਦਿਖਾਉਣੇ ਆ, ਬੱਸੀਆਂ ਵੱਡੀਆਂ ਦਿਖਾ ਦੇ।
ਦੰਦ ਵੀ ਦਿਖਾਈ ਦਿਓ ਹਨਾ, ਦੰਦ ਦਿਖਾ ਨੇ, ਕੋਈ ਚੱਕਰ ਨਹੀਂ। ਉਹ ਟੀਕੇ ਦੇ ਤਕਰੀਬਨ ਕਾਬਲਾ ਬੱਚਾ।
ਨਾ ਨਾ ਆਪਾਂ ਜ਼ਰੂਰ ਕਾਬਲਾ ਡਾਕਟਰ ਜਮਾ।
ਦੰਦ ਚੈੱਕ ਕਰਾ ਦੇ ਸਮਾਰ ਕੇ।
ਇਹ ਨਾ ਮੰਨਿਆ ਕੋਈ ਵੀ ਦੰਦੋਂ ਦੋ ਦੰਦ ਜਾਂ ਚਾਰ ਦੰਦ, ਜਮਾ।
ਨਾ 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 ਡਾਕਟਰ, ਖੀਰੀ ਆ ਦੇਖ ਲੈ ਲੈ।
ਕਿਆ ਬਾਤ ਆ, ਜਮਾ ਖੀਰੀ।
ਹਾਂ, ਕੱਚੀ ਖੀਰੀ ਆ, ਬੱਚਾ ਹਜੇ। ਹਾਂ, ਬਹੁਤ ਮੱਲਣਾ ਵੱਛੀ ਨੇ ਜਿਆਦੇ।
ਸਹੀ ਗੱਲ ਆ। ਬਿਊਟੀ ਇੱਕ ਨੰਬਰ, ਤੋਰਾ ਇੱਕ ਨੰਬਰ, ਸੀਮਨ ਦੇ ਜਮਾ ਕਾਬਲ, ਮੱਲੀ ਵੀ ਫੁੱਲ, ਪੁੜਾ ਪੁੜਾ ਬਹੁਤ ਚੰਗਾ ਹਨਾ, ਲੱਤਾਂ ਲੁੱਤਾਂ ਦੀ ਬਹੁਤ ਚੰਗੀ ਆ।
ਮੱਲੀ ਵੀ ਦਿਖਾ ਡਾਕਟਰ ਵੱਛੀ ਕਿੰਨੀ ਆ। ਬਾਹਲਾ ਚੰਗਾ ਪੂਰਾ ਡਾਕਟਰ। ਜਮਾਂ ਜਮਾਂ, ਜੇ ਲੱਤ ਭਿੜ ਜੇ ਉਹਦੀ ਵੀ ਆਪਣੀ ਗਾਰੰਟੀ ਹੁੰਦੀ ਆ।
ਠੀਕ ਆ। ਲੈ ਬਰੀਡ ਕੰਨਿਓ ਕੋਈ ਘਾਟ ਨਹੀਂ ਹਨਾ।
ਹਾਂ, ਹੁਣ ਵੀ ਗਾਰੰਟੀ ਹੈ। ਨਾ ਨਾ ਡਾਕਟਰ, ਜਮੀ ਨਹੀਂ।
ਸਹੀ ਗੱਲ। ਕੰਨ ਕੁੰਨ ਬਹੁਤ ਚੰਗਾ, ਗੋਲ ਆ ਕੰਨ।
ਹਾਂ ਮਾ ਡਾਕਟਰ, ਗੋਲ ਕੰਨ ਆ, ਬਾਕੀ ਬੋਦੀ ਦੇ ਤੇ ਨਾਸਾਂ ਗੁਲਾਬੀ।
ਖੜਨੀ ਖੁੜਨੀ ਬੱਚੀ ਹੈ ਨਾ।
ਹਾਂ, ਇੱਕ ਨੰਬਰ ਖੜਨੀ ਆ।
ਸਹੀ ਗੱਲ ਆ ਬਈ, ਫੁੱਲ ਬਰੀਡ ਆ, ਕੁਆਲਿਟੀ ਕੰਨਿਓ ਕੋਈ ਘਾਟ।
ਪੂਰੀ ਚੰਗੀ ਡਾਕਟਰ ਵੱਛੀ ਆ, ਜਾਇਜ਼ ਚੰਗੀ ਹੈ।
ਤੇ ਮੁੱਲ ਫਿਰ ਜਾਇਜ਼ ਇਹਦਾ ਮੁੱਲ
ਮੁੱਲ ਆਪਾਂ ਜਾਇਜ਼ ਡਾਕਟਰ ਫੋਨ ਤੇ ਕਰਾਂਗੇ, ਅੱਗੇ ਵੀ ਜਾਇਜ਼ ਹੁੰਦੇ ਆ।
ਜਾਇਜ਼ ਹੀ ਹੋ।
ਹਾਂ, ਜਮਾਂ ਜਾਇਜ਼ ਹੀ ਰੱਖਾਂਗੇ, ਅੱਗੇ ਵੀ ਜਾਇਜ਼ ਹੁੰਦੇ, ਅੱਜ ਵੀ ਜਾਇਜ਼ ਹੀ ਕਰਾਂਗੇ।
ਬਹੁਤ ਠੀਕ ਆ ਬਾਈ।
ਹਾਂ, ਤਾਂ ਹੀ ਮਾਲ ਵਿਕੀ ਜਾਂਦਾ।
ਅੱਗੇ ਆ ਗਈ 2 ਨੰਬਰ ਤੇ, ਇਹਦੀ ਉਮਰ ਐਸਟੀਮੇਟ ਜਾਂ?
ਇਹਦੀ ਡਾਕਟਰ ਤੋਂ ਐਂ ਮੰਨ ਕੇ ਚੱਲ ਵੀ 13-14 ਮਹੀਨਿਆਂ ਦੀ ਉਮਰ ਆ।
ਓਕੇ ਬਾਈ,
ਤੇ ਵੱਛੀ ਇਹ ਕਿਤੇ ਆਪਾਂ ਪਰਸੋਂ ਲੈ ਕੇ ਉਹਦੇ ਹੀਟ ਸੀਗੀ।
ਠੀਕ ਆ।
ਹਾਂ, ਨਾ ਨਾ, ਆਪਾਂ ਨਹੀਂ ਲਵਾਇਆ ਡਾਕਟਰ, ਆਪਾਂ ਲਵਾਉਂਦੇ ਨਹੀਂ ਹੁੰਦੇ ਕਿ ਅਗਲੇ ਨੇ ਆਪਦਾ ਮਹਿੰਗਾ ਸਸਤਾ ਲਵਾਉਣਾ ਹੁੰਦਾ, ਤੇ ਫਿਰ ਆਪਾਂ ਲਵਾਇਆ ਨਹੀਂ।
ਸੀਮਨ ਲਗਵਾਇਆ ਤਾਂ ਨਹੀਂ ਫਿਰ? ਠੀਕ ਆ, ਚਲੋ ਆਉਣਾ ਆ। ਸਹੀ ਗੱਲ ਆ ਬਾਈ।
ਪਰਸੋਂ ਲੈ ਕੇ ਆਏ, ਵੱਛੀ ਆਪਣੀ ਹੀਟ ਸੀਗੀ ਇਹ। ਹਾਂ, 15-20 ਦਿਨਾਂ ਚ ਕੱਢ ਜਾਣੇ ਡਾਕਟਰ ਹੀਟ।
ਚੱਲ 20 ਦਿਨਾਂ ਇਹਨੇ ਫੇਰ ਆ ਜਾਣਾ ਜੀ ਹਨਾ।
ਵੱਛੀ ਦਿਖਾਏ ਟਿਕਾ ਕੇ, ਮੱਲੀ ਵੀ ਕਿੰਨੀ ਆ ਵੱਛੀ ਦੇਖ ਤੂੰ।
ਸਹੀ ਗੱਲ ਆ। ਲੈ ਤੋਰਾ ਪਲੀ ਵੀ ਪੂਰੀ ਜਾਨ ਵਾਲੀ, ਤੋਰਾ ਇੱਕ ਨੰਬਰ, ਕਿਆ ਬਾਤ ਆ। ਚਾਰ ਥਣ ਨੇੜ ਤੋਂ ਚੈੱਕ ਕਰਵਾਉਣੇ।
ਚਾਰ ਥਣ ਡਾਕਟਰ। ਹਾਂ, ਦੰਦੋਂ ਖੀਰੀ।
ਲੈ ਝੋਲੀ ਚੈੱਕ ਕਰੋ, ਫੜ ਲਾ ਮਾੜੀ ਖੁੱਲੀ ਆਈ ਕਰਕੇ ਨਾ।
ਹਾਂ, ਕੋਈ ਨੀ ਫੜ ਲੈਣ ਦੇ, ਮਾੜੀ ਜਿਹੀ ਖੁੱਲੀਆਂ ਆਂਗਾਂ ਕਰਕੇ ਨਾ ਭੱਜ ਨੱਠ ਜੀ ਕਰ ਦਿੰਦਾ।
ਲੈ
ਬਸ ਓਏ,
ਝੋਲੀ ਦਿਖਾ ਦੇ,
ਇਹ ਖੁੱਲੀਆਂ ਆਂਗਾਂ ਕਰਕੇ ਨਾ ਬਾਹਲੀ ਕਰ ਦਿੰਦਾ।
ਵੇਖੀ ਝੋਲੀ ਲੈ ਜਿਵੇਂ ਗੱਭਣ ਨਹੀਂ ਹੁੰਦੀ, ਜਮਾ ਗੱਭਣ।
ਦੇਖ ਡਾਕਟਰ, ਇੱਥੋਂ ਪਤਾ ਲੱਗਦਾ, ਦੇਖ ਲੈ ਐ ਪੱਟੀ ਫਿਰ 3 ਮਹੀਨੇ ਦੀ ਗੱਭਣ ਨੂੰ ਤੇ ਕਿੰਨੀ ਨਜਾਇਜ਼ ਚੰਗੀ ਵੇ, ਚਾਰ ਥਣ ਅਗਲਾ।
ਸਹੀ ਗੱਲ ਆ। ਸਹੀ, ਚਾਰ ਥਣ ਹਨਾ, ਕਿਆ ਬਾਤ ਆ ਬਈ, ਜਮਾ ਗੱਭਣ ਵਾਲੀ ਝੋਲੀ ਲੱਗੀ ਆ ਕਰਮ ਵਾਲੀ।
ਬਹੁਤ ਨਜਾਇਜ਼ ਚੰਗੇ ਥਾਂ ਲੱਗੇ ਵੇ, ਜਮਾਂ ਜਮਾਂ ਡਾਕਟਰ।
ਬਾਕੀ ਪਲੀ ਵੀ ਕੱਦ ਵਾਲੀ, ਸੀਮਣ ਦੇ ਜਮਾ ਕਾਬਲ।
ਬਾਕੀ ਬਲਾਂ ਵਾਲੀ ਝੋਲੀ ਆ, ਜਮਾ ਕੱਲ ਡਾਕਟਰ ਹੀਟ ਕੱਢ ਗਈ ਇੱਕ ਤਾਂ ਇਹ, ਕਿਤੇ ਹੁਣ ਹੀਟ ਚ ਆ ਕੇ ਵੱਛੀ ਨੇ ਉਹਦੇ ਟੀਕਾ ਲੈ ਜਾਣਾ।
ਆਰਾਮ ਨਾਲ ਆਰਾਮ ਨਾਲ
ਹਾਂ, ਤੇ ਬਾਕੀ ਚਮਕ ਦਿਖਾ ਵੱਛੀ ਚ ਕਿੰਨੀ ਆ।
ਚਮਕ ਫੁੱਲ ਦੇ ਕਲਰ ਹੀ ਰੱਖਦਾ ਬਿਊਟੀ ਦੇ।
ਹਾਂ, ਪੂਰੀ ਚੰਗੀ ਵੱਛੀ ਆ।
ਲੈ ਤੇ ਜੋੜੇ ਦਾ ਮੁੱਲ ਕਰਨਾ ਫਿਰ?
ਨਹੀਂ ਡਾਕਟਰ, ਜਾਇਜ਼ ਕਰਾਂਗੇ, ਕਰਾਂਗੇ ਫੋਨ ਤੇ।
ਓਕੇ ਬਾਈ, ਜਮਾ ਜਾਇਜ਼ ਮੁੱਲ ਹੋਊਗਾ ਬਾਈ, ਕਹਿੰਦਾ ਮੁੱਲ ਫੋਨ ਤੇ ਕਰ ਸਹੀ ਆ, ਪੜਦਾ ਯਾਰ ਮੁੱਲ ਫਿਰ ਬਾਈ ਦੇ ਜਾਇਜ਼ ਹੀ ਹੁੰਦੇ, ਕੱਚ ਕੇ ਮੁੱਲ ਹੁਣ।
ਹਾਂ, ਫੋਨ ਤੇ ਕਰ ਦਿਆਂਗੇ। ਕਈ ਵਾਰ ਬੰਦਾ ਵੇਚਣ ਬੂਚਣ ਵਾਲਾ ਫਿਰ ਹੁੰਦਾਗਾ, ਤੇ ਕੋਈ ਨਾ, ਆਪਾਂ ਅੱਗੇ ਵੀ ਆਪਣਾ ਜਾਇਜ਼ ਹੁੰਦਾਗਾ। ਹਾਂ, ਤਾਂ ਹੀ ਮਾਲ ਵਿਕਦਾ ਡਾਕਟਰ।
ਸਹੀ ਗੱਲ ਆ ਬਾਈ,
ਬਾਕੀ ਇਹੋ ਜਿਹੀਆਂ ਵੱਛੀਆਂ ਨਿਕਲਦੀਆਂ ਬਹੁਤ ਘੱਟ ਆ।
ਬਹੁਤ ਘੱਟ ਨਿਕਲਦੀਆਂ ਨੇ। ਬਿਊਟੀ ਤਾਂ ਦੇਖ ਕਰਮ ਵਾਲੀ ਦਾ, ਲੈ ਫੇਸ ਫੂਸ ਇੱਕ ਨੰਬਰ ਆ ਕਿ ਨਹੀਂ, ਕੁਆਲਿਟੀ ਫੁੱਲ ਆ।
ਮਾਂ ਤੂੰ ਮਾਰ ਦੇ ਕੈਮਰਾ, ਝਾਲਰ ਭੋਰਾ ਵੀ ਥੱਲੇ। ਹਾਂ, ਇੱਕ ਨੰਬਰ ਆ। ਦੰਦ ਇਹਦੇ ਚੈੱਕ ਕਰੋ ਨਾ, ਖੀਰੀ ਹੈ ਇਹ ਦੰਦੋਂ।
ਕਰਵਾਈ ਦੋ ਪੱਟਿਓ ਮੂੰਹ ਇਹਦਾ ਬਾਈ, ਦੰਦ ਵੀ ਰਹਿ ਗਏ, ਦਿਖਾ ਨੇ ਕੋਈ ਚੱਕਰ ਨਹੀਂ।
ਹਾਂ ਰਾਜੂ, ਕਰਾਈਂ ਦੰਦ ਚੈੱਕ। ਹਾਂ, ਵੱਡੀ ਆ ਨਾ ਵੱਛੀ। ਦੰਦ
ਲੈ
ਲੈ ਮਾਰ ਦੇ ਕੈਮਰਾ ਦੰਦਾਂ ਤੇ।
ਜਮਾ ਖੀਰੀ ਆ ਗਿਆ।
ਹਾਂ, ਕਿਹੜੀ ਡਾਕਟਰ ਅੱਗੇ ਵੀ ਆਪਾਂ ਗੱਲ ਕਹਿੰਦੇ ਆ ਨਾ, ਉਹ ਗੱਲ ਤੇ ਉਤਰਦੇ ਆ।
ਨਹੀਂ ਬਈ ਸਵਾਦ ਆ ਗਿਆ ਗੱਲ ਦਾ ਹਨਾ।
ਹਾਂ ਹਾਂ, ਐਵੇਂ ਆਪਾਂ ਉਹ ਕੰਮ ਨਹੀਂ ਵੀ ਕਹੋ ਹੋਰ ਤੇ ਕਰੋ ਕੁਛ ਹੋਰ। ਹਾਂ, ਤਾਂ ਅਸੀਂ ਆਨਲਾਈਨ ਜਾਂਦੀਆਂ।
ਸਹੀ ਆ ਬਾਈ,
ਹਾਂ, ਜ਼ਿੰਮੇਵਾਰੀ ਦੀ ਜਾਂਦੀਆਂ। ਹੁਣ ਵੀ ਆਪਣੀ ਮੌਕੇ ਦੀ ਗੁੰਮੀ ਦੀ, ਦੰਦਾਂ ਦੀ, ਸਾਰੇ ਅਗਲੇ ਘਰ ਤੱਕ ਦੀ ਗਾਰੰਟੀ ਹੋਊਗੀ।
ਕਿਸੇ ਵੀ। ਠੀਕ ਆ ਬਾਈ।
ਹਾਂ।
ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।